ਭਾਜੀ, ਮੈਂ ਤਾਂ ਵਕੀਲ ਆ ਜੀ, ਕੇਸ ਲੜਦਾ ਹੁੰਦਾ ਜੀ।
ਅਸੀਂ ਕੇਸ ਨਹੀਂ ਕਰਦੇ, ਫੈਸਲਾ ਕਰਦੇ ਹਾਂ ਸਿੱਧਾ ਹੀ। ਪੈਸੇ ਕੱਢ, ਕਿੰਨੇ ਤੇਰੇ ਕੋਲ?
ਪੈਸੇ ਤਾਂ ਮੇਰੇ ਕੋਲ ਜੀ 20 ਰੁਪਏ ਹੈ ਜੀ।
ਆਈ ਵਾਹ, ਕੀ ਹੈ?
ਭਾਜੀ, ਇਹ ਤਾਂ ਮੇਰੇ ਕਲਾਇੰਟ ਦਾ ਸਬੂਤ ਹੈ, ਇਹਦੇ ਬੇਸ ਤੇ ਮੈਂ ਕੇਸ ਲੜਨਾ ਜੀ।
ਨਾ ਕਰਾਂ ਫੈਸਲਾ ਹੁਣੇ?
ਨਹੀਂ ਜੀ ਨਹੀਂ, ਲੈ ਜਾਓ, ਲੈ ਜਾਓ ਜੀ, ਲੈ ਜਾਓ।
ਉਹ ਰਬਾਬ ਸਾਹਿਬ, ਤੁਸੀਂ ਐਡੇ ਬੜੇ ਵਕੀਲ ਹੋ ਕੇ 20 ਰੁਪਏ ਲਟਾ ਲਏ।
ਉਹ ਕੱਲੇ 20 ਰੁਪਏ ਨਹੀਂ, ਉਹ ਮੇਰਾ ਤਰਬੂਜ ਵੀ ਲੈ ਗਿਆ। ਉਹ ਖੜ ਜਾਓ, ਖੜ ਜਾਓ, ਉਹ ਇਹ ਤਾਂ ਇੱਧਰ ਹੀ ਆਂਦਾ। ਮੈਨੂੰ ਲੱਗਦਾ ਰਾਤ ਨੂੰ ਦੂਜਾ ਤਰਬੂਜ ਇਹ ਖਾ ਗਿਆ ਤੇ ਇਹਦਾ ਵੀ ਪੇਟ ਖਰਾਬ ਹੋ ਗਿਆ।
ਅੱਜ ਐਤਵਾਰ ਹੈ, ਮੇਰੀ ਦੁਕਾਨ ਖੁੱਲੀ ਹੁੰਦੀ ਹੈ, ਇਹਨੇ ਇੱਥੇ ਹੀ ਆਣਾ।
ਹਾਂ, ਅੱਛਾ, ਤੁਸੀਂ ਐ ਕਰੋ, ਇਹਨੂੰ ਸਾਂਭੋ, ਮੈਂ ਪਿੱਛੇ ਜਾਣਾ।
ਕੋਈ ਨਾ, ਕੋਈ ਨਾ, ਮੈਂ ਦੇਖਦਾ ਇਹਨੂੰ।
ਡਾਕਟਰ ਸਾਹਿਬ।
ਹਾਂਜੀ।
ਬ੍ਰੇਕਾਂ ਫੇਲ ਹੋਈਆਂ ਪਈਆਂ, ਕੋਈ ਖਾਕੀ ਗੋਲੀ ਦੇ ਦਿਓ ਤਾਂ ਕਿ ਬੰਨ ਲੱਗੇ।
ਹੈਂ?
ਵਕੀਲ?
ਵਕੀਲ ਨਹੀਂ, ਵਕੀਲ ਸਾਹਿਬ, ਤੇਰੀਆਂ ਬ੍ਰੇਕਾਂ ਤਾਂ ਮੈਂ ਠੀਕ ਕਰਦਾ।
ਵਕੀਲ ਸਾਹਿਬ, ਇੰਨੀ ਜ਼ੋਰ ਦੀ ਨਾ ਕੁੱਟੋ, ਇੱਥੇ ਹੀ ਕੇਸ ਖਰਾਬ ਹੋ ਜਾਣਾ।
ਦੁਰ ਫਿੱਟੇ ਮੂੰਹ ਓਏ।
ਜੀ ਮੈਨੂੰ ਜਾਣ ਦਿਓ, ਕੇਸ ਇੱਥੇ ਹੀ ਖਿੱਲਰ ਜਾਣਾ, ਤੁਹਾਡੇ ਤੋਂ ਇਕੱਠਾ ਵੀ ਨਹੀਂ ਹੋਣਾ ਮੁੜ ਕੇ।
ਹਾਂ ਹਾਂ, ਜਾਣ ਦਾਂਗੇ, ਪਹਿਲਾਂ ਪੈਸੇ ਕੱਢ।
ਮੈਂ?
ਹਾਂ, ਕੱਢ।
ਹੈਲੋ ਜੀ।
ਕਿੰਨੇ?
10,000 ਹੈ ਜੀ।
ਤਾਂ ਦਫਾ ਆ ਭੱਜਦੇ ਚੋਰ ਦੀ ਲੰਗੋਟੀ ਕਾਹਨੂੰ, ਪੈਸੇ ਹੀ ਸਹੀ।
ਡਾਕਟਰ ਸਾਹਿਬ, ਕੱਲ ਦਾ ਬੰਨ ਲੱਗ ਗਿਆ ਸੀ, ਅੱਜ ਤਾਂ ਫੇਰ ਨੱਕਾ ਟੁੱਟਿਆ ਪਿਆ। ਵਕੀਲ ਸਾਹਿਬ।
ਮੇਜਰ, ਮੈਂ ਤੈਨੂੰ ਹੀ ਫੋਨ ਕਰਨ ਲੱਗਿਆ ਸੀ। ਆ ਮੇਰੀ ਫੀਸ ਤੇ ਆਹ ਤੇਰਾ ਮੁਆਵਜ਼ਾ।
ਇੱਥੇ ਹੀ ਨਿਬੇੜਤਾ ਜੀ?
ਆ ਮੈਂ ਤਾਂ ਇੱਥੇ ਨਿਬੇੜਤਾ, ਤੂੰ ਨਾ ਇੱਥੇ ਨਿਬੇੜਦੀ। ਆ ਡਾਕਟਰ, ਦਵਾਈ ਦੇਈ।
ਪੈਸੇ?
ਆ ਨਹੀਂ ਨਹੀਂ, ਉਹ ਜਾਣ ਦੇ, ਇੱਥੇ ਨਾ ਲਬੇੜ ਦੇ।
ਪੈਸੇ?